ਪਿੰਡ ਮੋਤੀਪੁਰ ਖਾਲਸਾ ਗੰਨਾ ਪਿੰਡ, ਪ੍ਰਧਾਨ ਕਿਸਾਨ ਸੈੱਲ, ਕਾਂਗਰਸ ਪਾਰਟੀ ਫਿਲੌਰ, ਹਲਕਾ ਫਿਲੌਰ। ਅਸੀਂ ਜਿਹੜੀ ਇਹ ਸਰਕਾਰ ਨੇ ਲੈਂਡ ਐਕਵਾਇਰ ਕਰਨ ਦੀ ਪਾਲਿਸੀ ਬਣਾਈ ਆ, ਜੋ ਇੱਕ ਬਹੁਤ ਹੀ ਗਲਤ ਸਰਕਾਰ ਦਾ ਫੈਸਲਾ ਹੈ। ਸਰਕਾਰ ਨੂੰ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਜਲਦੀ ਨੂੰ ਰੱਦ ਕੀਤਾ ਜਾਵੇ ਔਰ ਜਿਹੜੀ ਵਾਹੀਯੋਗ ਜ਼ਮੀਨ ਆ, ਉਹਨੂੰ ਨਾ ਬੰਜਰ ਬਣਾਇਆ ਜਾਵੇ, ਕਿਉਂਕਿ ਇੱਥੇ ਸਾਨੂੰ ਅੱਜ ਜਿਹੜੀ ਲੋੜ ਆ ਕਿ ਦੇਸ਼ ਵਿੱਚ ਸਾਡੇ ਅੰਨ ਦੀ ਲੋੜ ਆ, ਨਾ ਕਿ ਸਾਨੂੰ ਇਕੱਲੇ ਇਕੱਲੇ ਮਹਿਲਾਂ ਕੋਠੀਆਂ ਦੀ ਲੋੜ ਆ। ਪਹਿਲਾਂ ਹੀ ਬੜੀਆਂ ਜਿਹੜੀਆਂ ਕਲੋਨੀਆਂ ਬੜੀਆਂ ਅਜੇ ਬੇਆਬਾਦ ਪਈਆਂ, ਉਹ ਅਜੇ ਤੱਕ ਵੀ ਪਲਾਟ ਖਾਲੀ ਪਏ ਆ, ਉੱਥੇ ਕੋਈ ਅਜੇ ਬੇਸ ਨਹੀਂ ਬਣਿਆ, ਕੋਈ ਅਜੇ ਡਿਵੈਲਪਮੈਂਟ ਨਹੀਂ ਹੋਈ ਅਤੇ ਜਿਹੜੀਆਂ ਸੜਕਾਂ ਵੀ ਟੁੱਟੀਆਂ ਪਈਆਂ, ਬੁਰੇ ਹਾਲ ਆ। ਸਰਕਾਰ ਜਿਹੜੇ ਪਹਿਲਾਂ ਕੰਮ ਚੱਲਦੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖੇ, ਉਹ ਕੰਮ ਪੂਰੇ ਕੀਤੇ ਜਾਣ, ਨਾ ਕਿ ਇਹੋ ਜਿਹੇ ਨਵੀਆਂ ਜਿਹੜੀਆਂ ਮਨ ਘੜਤ ਜਿਹੜੀਆਂ ਪਾਲਿਸੀਆਂ, ਜਿਨ੍ਹਾਂ ਨੂੰ ਜਿਨ੍ਹਾਂ ਦੀ ਕੋਈ ਲੋੜ ਨਹੀਂ ਹੈ, ਨਾ ਕਿਸੇ ਦੀ ਮੰਗ ਹੈ, ਨਾ ਕਿਸੇ ਦੀ ਡਿਮਾਂਡ ਹੈ। ਧੱਕੇ ਨਾਲ ਹੀ ਸਰਕਾਰ ਆਪਣੇ ਲੈਵਲ 'ਤੇ ਪਾਲਿਸੀਆਂ ਬਣਾਈ ਜਾਂਦੀ ਹੈ, ਨਾ ਕਿਸੇ ਨੂੰ ਪੁੱਛਦੀ ਹੈ, ਨਾ ਕੋਈ ਸਲਾਹ ਹੁੰਦੀ ਹੈ, ਵਿਰੋਧੀ ਧਿਰਾਂ ਬੈਠੀਆਂ, ਨਾ ਕਿਸੇ ਨੂੰ ਪੁੱਛਿਆ ਜਾਂਦਾ। ਇਸ ਕਰਕੇ ਇਹ ਜਿਹੜੀ ਪਾਲਿਸੀ ਨੂੰ ਰੱਦ ਕੀਤਾ ਜਾਵੇ ਔਰ ਜਿਹੜੇ ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ, ਉਹਨਾਂ ਦਾ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਜਿਹੜੇ ਮਾਨ ਸਰਕਾਰ ਦੇ ਮੰਤਰੀ ਆ, ਮੁੱਖ ਮੰਤਰੀ ਸਾਹਿਬ ਜਾਂ ਕੈਬਨਿਟ ਮੰਤਰੀ ਆ, ਉਹ ਤਾਂ ਕਹਿੰਦੇ ਕਿਸਾਨ ਇਸ ਨੀਤੀ ਨਾਲ ਖੁਸ਼ ਆ।
ਕਿਹੜਾ ਕਿਸਾਨ ਖੁਸ਼ ਹੈ ਜੀ? ਅਸੀਂ ਤਾਂ ਕੋਈ ਦੇਖਿਆ ਨਹੀਂ। ਉਹ ਇੱਕ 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 ਮੈਂ ਵੀਡੀਓ ਦੇਖਦਾ ਸੀ, ਉਹ ਆਮ ਪਾਰਟੀ ਦਾ ਬੰਦਾ ਸੀਗਾ, ਉਹ ਕਹਿੰਦਾ ਉਹਨੇ ਉੱਥੇ ਆ ਕੇ ਉਹਨੂੰ ਲੈ ਗਏ, ਉਹਨੇ ਉਹਨੂੰ ਪਤਾ ਨਹੀਂ ਸੀ ਵੀ ਮੇਰੇ ਤੋਂ ਕੀ ਬਿਆਨ ਦੇਣਾ। ਬਾਅਦ 'ਚ ਉਹਨੇ ਇਹ ਗੱਲ ਕਹੀ ਵੀ ਮੈਂ ਤਾਂ ਉੱਥੇ ਉਹਨਾਂ ਨੇ ਮੇਰੇ ਤੋਂ ਬਿਆਨ ਉਦੋਂ ਦਵਾ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿਹੜਾ ਬਿਆਨ ਦਵਾ ਰਿਹਾ। ਹੁਣ ਬਾਅਦ 'ਚ ਆਪਣੀ ਗਲਤੀ ਫੀਲ ਕੀਤੀ, ਕਿਸਾਨਾਂ ਵਿੱਚ ਜਾ ਕੇ ਸੋਰੀ ਫੀਲ ਕੀਤੀ।